ਵਾਹਿਗੁਰੂ ਸਾਹਿਬ ਜੀ, ਵਾਹਿਗੁਰੂ ਸਾਹਿਬ ਜੀ।
ਸ੍ਰੀ ਰਾਗ ਮਹੱਲਾ ਚੌਥਾ। ਹਉ ਪੰਥ ਦਸਾਈ ਨਿਤ ਖੜੀ, ਕੋਈ ਪ੍ਰਭ ਦੱਸੇ ਤਿਨ ਜਾਉ।
ਹਾਂ, ਖੜੀ ਪਦ ਜਿਹੜਾ ਨਾ, ਇਹ ਭਾਰਾ ਉਚਾਰਨ ਕਰਨਾ, ਖੜਨ ਦਾ ਵਾਚਕ ਹੈ। ਉਂਝ ਅੰਮ੍ਰਿਤਸਰ ਸਾਹਿਬ ਦੀ ਜਿਹੜੀ ਬੋਲੀ ਆ, ਉਹਦੇ ਵੀ ਉੱਥੇ ਇਹ ਵੀ ਆਉਂਦਾ ਖੜੀ ਹਾਂ, ਲਜਾਈ ਹਾਂ, ਉਹ ਵੀ ਵਿੱਚ ਆ ਜਾਂਦਾ। ਕਿਤੇ ਪੋਲਾ ਬੋਲਿਆ ਜਾਂਦਾ ਕਿ ਜਿੱਥੇ ਖੜਨ ਦਾ ਵਾਚਕ ਹੋਵੇ ਉੱਥੇ ਭਾਰਾ ਉਚਾਰਨ ਕਰਨਾ। ਹਉ ਪੰਥ ਦਸਾਈ ਨਿਤ ਖੜੀ, ਕੋਈ ਪ੍ਰਭ ਦੱਸੇ ਤਿਨ ਜਾਉ।
ਜਿਨੀ ਮੇਰਾ ਪਿਆਰਾ ਰਾਵਿਆ, ਤਿਨ ਪੀਛੈ ਲਾਗ ਫਿਰਾਉ। ਕਰ ਮਿੰਨਤ ਕਰ ਜੋਦੜੀ, ਮੈਂ ਪ੍ਰਭ ਮਿਲਣਾ ਕਾ ਚਾਉ।
ਇਹ ਵੀ ਥੋੜਾ ਜਿਹਾ ਧਿਆਨ ਨਾਲ ਉਚਾਰਨ ਕਰਨਾ ਹੈ। ਕਰ ਮਿੰਨਤ ਕਰ ਜੋਦੜੀ, ਕਰ ਜੋਦੜੀ ਇਕੱਠਾ ਨਹੀਂ ਕਹਿ ਦੇਣਾ, ਨਖੇਰ ਕੇ ਪੜਨਾ ਹੈ। ਕਰ ਮਿੰਨਤ ਕਰ ਜੋਦੜੀ, ਇੱਥੇ ਵਿਸਰਾਮ ਹੈ। ਮੈਂ ਇੱਥੇ ਯਮਕ ਲਾ ਦੇਣੀ ਹੈ, ਮੈਂ ਪ੍ਰਭ ਨਹੀਂ ਕਹਿ ਦੇਣਾ। ਮੈਂ ਪ੍ਰਭ ਮਿਲਣਾ ਕਾ ਚਾਵ, ਕਾ ਤੇ ਫਿਰ ਠਮਕ ਲਾ ਦੇਣੀ ਹੈ। ਮਿਲਣਾ ਅਣਾਣੇ ਨਾਲ ਸ਼ੁੱਧ ਉਚਾਰਨ ਕਰਨਾ, ਨੰਨਾ ਨਹੀਂ ਬੋਲਣਾ, ਦਲਾਵਾਂ ਨਾਲ ਉਚਾਰਨਾ।
ਕਰ ਮਿੰਨਤ ਕਰ ਜੋਦੜੀ, ਮੈਂ ਪ੍ਰਭ ਮਿਲਣਾ ਕਾ ਚਾਉ। ਮੇਰੇ ਭਾਈ ਜਨਾ ਕੋਈ ਮੋਹ ਕਾ।
ਇੱਥੇ ਵਿਸਰਾਮ ਲੱਗੇਗਾ। ਮੇਰੇ ਭਾਈ ਜਨਾ ਕੋਈ ਮੋਹ ਕਾਓ।
ਮੇਰੇ ਭਾਈ ਜਨਾ ਕੋਈ ਮੋਹ ਕਾ, ਹਰ ਪ੍ਰਭ ਮੇਲ ਮਿਲਾਏ। ਹਉ ਸਤਿਗੁਰ ਵਿਟਹੁ ਵਾਰਿਆ, ਜਿਨ ਹਰ ਪ੍ਰਭ ਦੀਆ ਦਿਖਾਏ। ਰਹਾਉ। ਹੋਏ ਨਿਮਾਣੀ ਢਹਿ ਪਵਾ, ਪੂਰੇ ਸਤਿਗੁਰ ਪਾਸ। ਨਿਮਾਣਿਆ ਗੁਰ ਮਾਣ ਹੈ।
ਹਾਂ, ਨਿਮਾਣਿਆ ਤੇ ਯਮਕ ਜ਼ਰੂਰ ਲਾਉਣੀ ਹੈ। ਨਿਮਾਣਿਆ ਗੁਰ ਮਾਣ ਹੈ।
ਗੁਰ ਸਤਿਗੁਰ ਕਰੇ ਸਾਵਾਸ, ਹਉ ਗੁਰ ਸਾਲਾਹ ਨਾ ਰੱਜੂ।
ਰੱਜਊ ਜਿਹੜਾ ਪਾਠ ਹੈ ਥੋੜਾ ਜਿਹਾ ਕਸ ਕੇ ਉਚਾਰਨ ਕਰਨਾ। ਹਉ ਗੁਰ ਸਾਲਾਹਿ ਨਾ ਰੱਜਊ, ਊੜੇ ਦੀਆਂ ਜਿਹੜੀਆਂ ਦਲੈਂਕੜ ਹੈ ਇਹ ਦੀਰਘ ਲਾਉਣੇ ਹਨ। ਰੱਜਊ ਢਿੱਲਾ ਜਿਹਾ ਨਹੀਂ ਬੋਲਣਾ, ਰੱਜਊ।
ਹਉ ਗੁਰ ਸਾਲਾਹ ਨਾ ਰੱਜੂ, ਮੈਂ ਮੇਲੇ ਹਰ ਪ੍ਰਭ ਪਾਸ। ਸਤਿਗੁਰ ਨੂੰ ਸਭ ਕੋ ਲੋਚਦਾ, ਜੇਤਾ ਜਗਤ ਸਭ ਕੋਇ। ਬਿਨ ਭਾਗਾ ਦਰਸ਼ਨ ਨਾ ਥੀਐ, ਭਾਗਹੀਨ ਬਹਿ ਰੋਏ।
ਹਾਂਜੀ, ਭਾਗਹੀਣ ਇੱਥੇ ਯਮਕ, ਭਾਗਹੀਣ ਬਹਿ ਰੋਏ।
ਜੋ ਹਰ ਪ੍ਰਭ ਭਾਣਾ ਸੋ ਥੀਆ, ਧੁਰ ਲਿਖਿਆ ਨ ਮੇਟੈ ਕੋਇ।
ਹਾਂਜੀ, ਜੋ ਹਰ ਪ੍ਰਭ ਭਾਣਾ ਸੋ ਥੀਆ, ਇੱਥੇ ਵਿਸਰਾਮ। ਧੁਰ ਲਿਖਿਆ ਨਾ ਮੇਟੈ ਕੋਇ।
ਆਪੇ ਸਤਿਗੁਰ ਆਪ ਹਰ ਆਪੇ ਮੇਲ ਮਿਲਾਏ। ਆਪ ਦਇਆ ਕਰ ਮੇਲਸੀ, ਗੁਰ ਸਤਿਗੁਰ ਪੀਛੈ ਪਾਏ। ਸਭ ਜਗ ਜੀਵਨ ਜਗ ਆਪ ਹੈ।
ਇਹ ਵੀ ਧਿਆਨ ਨਾਲ ਪੰਕਤੀ ਉਚਾਰਨ ਕਰਨੀ ਹੈ। ਸਭ ਜਗ ਜੀਵਨ ਜਗ ਆਪ ਹੈ, ਜਗ ਆਪ ਹੈ ਇਕੱਠਾ ਨਹੀਂ ਕਹਿ ਦੇਣਾ, ਯਾਨੀ ਸਭ ਜਗ ਜੀਵਨ ਇੱਥੇ ਥੋੜਾ ਜਿਹਾ ਠਹਿਰਾ ਦੇ ਦੇਣਾ, ਜਗ ਇੱਥੇ ਵੀ ਥੋੜਾ ਜਿਹਾ ਠਹਿਰਾ ਦੇ ਦੇਣਾ, ਫਿਰ ਬੋਲਣਾ ਆਪ ਹੈ।
ਸਭ ਜਗ ਜੀਵਨ ਜਗ ਆਪ ਹੈ, ਨਾਨਕ ਜਲ ਜਲਹਿ ਸਮਾਏ।